ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉਪਰਾਲੇ, ਉਹਨਾਂ ਉਪਰਾਲਿਆਂ ਵਿੱਚੋਂ ਇੱਕ ਉਪਰਾਲਾ ਜਿਹੜਾ ਅੱਜ ਅਸੀਂ ਕਰ ਰਹੇ ਹਾਂ, ਇੱਕ ਬਿਰਧ ਆਸ਼ਰਮ ਲੋਕਾਂ ਦੇ ਸਪੁਰਦ ਕਰ ਰਹੇ ਹਾਂ। ਸਾਡੀ ਜ਼ਿੰਦਗੀ ਦਾ ਜਿਹੜਾ ਬਦਲਦਾ ਲਾਈਫ ਸਟਾਈਲ ਹੈ, ਉਹ ਸਾਡੇ ਬਜ਼ੁਰਗਾਂ ਨੂੰ ਬਹੁਤ ਹੀ ਇਕੱਲਪੁਣ ਦੇ ਵਿੱਚ ਮਹਿਸੂਸ ਕਰਨ ਲੱਗ ਗਏ ਸਾਡੇ ਬਜ਼ੁਰਗ ਹੈ ਜਿਹੜੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਨਾਲ ਗੱਲ ਕਰਨ ਵਾਲਾ ਕੋਈ ਨਹੀਂ। ਸੋ ਇਹ ਭਾਵਨਾਵਾਂ ਦੀ ਜਿਹੜੀ ਗਿਰਾਵਟ ਆਈ ਹੈ, ਉਹ ਸਾਰਾ ਕੁਝ ਜ਼ਿੰਮੇਵਾਰੀਆਂ ਸਰਕਾਰ ਦੇ ਜ਼ਿੰਮੇ ਵੀ ਆ ਜਾਂਦੀਆਂ ਨੇ। ਸੋ ਸਾਰਾ ਕੁਝ ਦੇਖਦੇ ਹੋਏ ਕਿ ਸਾਡੇ ਬਜ਼ੁਰਗ ਹੈ ਜਿਹੜੇ, ਉਹ ਆਪਣੇ ਬੱਚਿਆਂ ਤੋਂ ਬਗੈਰ ਕਿਤੇ ਰੁਲਣ ਨਾ, ਜਾਂ ਉਹਨਾਂ ਦੇ ਬੱਚੇ ਅਸਮਰੱਥ ਨੇ, ਸੰਭਾਲ ਨਹੀਂ ਸਕਦੇ, ਉਹਨਾਂ ਬਜ਼ੁਰਗਾਂ ਦੀ ਦੇਖਭਾਲ ਕੌਣ ਕਰੇਗਾ? ਜਾਂ ਕਈ ਵਾਰੀ ਗਰੀਬੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਆਪਦਾ ਬੋਝ ਹੀ ਨਹੀਂ ਚੱਕਿਆ ਜਾਂਦਾ। ਉਹ ਸਾਰਾ ਕੁਝ ਦੇਖਣਾ ਪੈਂਦਾ ਕਿ ਸਮਾਜ ਦਾ ਵਰਤਾਰਾ ਕਿਸ ਤਰ੍ਹਾਂ ਹੋ ਗਿਆ ਔਰ ਅਸੀਂ ਸਮਾਜ ਦੇ ਕਿਹੜੇ-ਕਿਹੜੇ ਹਿੱਸੇ ਵੱਲ ਖਾਸ ਧਿਆਨ ਦਈਏ। ਸੋ ਇਹੀ ਕਾਰਨ ਬਣਿਆ ਕਿ ਸਾਨੂੰ ਅੱਜ ਜਿਹੜੇ ਬਿਰਧ ਆਸ਼ਰਮ ਹੈ ਪੰਜਾਬ ਦੇ ਵਿੱਚ ਵੀ ਖੋਲ੍ਹਣੇ ਪੈ ਰਹੇ ਨੇ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਹੈ, ਰੰਗਲੇ ਪੰਜਾਬ ਦਾ ਸੁਪਨਾ, ਉਹ ਸੁਪਨਾ ਵੀ ਓਨੀ ਦੇਰ ਅਧੂਰਾ ਹੀ ਰਹੇਗਾ ਜਿੰਨੀ ਦੇਰ ਸਾਡੇ ਬਜ਼ੁਰਗ ਖੁਸ਼ ਨਹੀਂ ਹੁੰਦੇ। ਸਾਰੀ ਜ਼ਿੰਦਗੀ ਮਿਹਨਤ ਕਰਨ ਤੋਂ ਬਾਅਦ, ਸਾਰੀ ਜ਼ਿੰਦਗੀ ਆਪਣੇ ਪਰਿਵਾਰਾਂ ਤੇ ਲਾਉਣ ਤੋਂ ਬਾਅਦ ਜੇਕਰ ਆਖਰੀ ਪੜਾਵਾਂ ਦੇ ਵਿੱਚ ਇਸ ਤਰ੍ਹਾਂ ਦੀ ਇਕੱਲਤਾ ਮਹਿਸੂਸ ਹੋਣ ਲੱਗ ਜੇ, ਤਾਂ ਫਿਰ ਸਾਨੂੰ ਵੀ ਲੱਗੇਗਾ ਕਿ ਪੰਜਾਬ ਸਰਕਾਰ ਹੈ ਜਿਹੜੀ, ਉਹ ਆਪਣੇ ਸੂਬੇ ਦੇ ਲੋਕਾਂ ਲਈ ਸੀਰੀਅਸ ਨਹੀਂ ਹੈ। ਸੋ ਇੱਕ ਵੱਡਾ ਉਪਰਾਲਾ ਜਿਹੜਾ ਇਹ ਬਿਰਧ ਆਸ਼ਰਮ ਖੋਲ੍ਹਿਆ ਕਿ ਬਹੁਤ ਹੀ ਕਹਿ ਲਓ ਹਟ ਕੇ ਆਧੁਨਿਕ ਤਰੀਕਿਆਂ ਦੇ ਨਾਲ ਅਸੀਂ ਇਹਦੀ ਉਸਾਰੀ ਕਰਵਾਈ ਹੈ। ਇਹਦੇ ਵਿੱਚ ਜੇ ਸਾਡੇ ਕੋਲ ਕਈ ਵਾਰੀ ਬਜ਼ੁਰਗ ਇਸ ਤਰ੍ਹਾਂ ਦੇ ਵੀ ਆ ਜਾਂਦੇ ਆ ਜਿਹੜੇ ਡਿਸੇਬਲ ਹੁੰਦੇ ਆ, ਚੱਲਣ ਫਿਰਨ ਤੋਂ ਅਸਮਰੱਥ ਹੁੰਦੇ ਆ, ਉਹਨਾਂ ਲਈ ਵੀ ਖਾਸ ਅਸੀਂ ਪ੍ਰਾਵਧਾਨ ਰੱਖਿਆ। ਇਸੇ ਤਰ੍ਹਾਂ ਹੀ ਕਈ ਵਾਰੀ ਬਜ਼ੁਰਗ ਬਹੁਤ ਪੜ੍ਹੇ ਲਿਖੇ ਵੀ ਹੁੰਦੇ ਆ, ਉਹਨਾਂ ਲਈ ਅਸੀਂ ਲਾਇਬ੍ਰੇਰੀਜ਼ ਰੱਖੀਆਂ ਨੇ, ਅਸੀਂ ਉਹਨਾਂ ਲਈ ਖੇਡਣ ਦੇ ਇੰਤਜ਼ਾਮ ਵੀ ਕੀਤੇ ਆ, ਕਿਉਂਕਿ ਇਹ ਉਮਰ ਬੱਚਿਆਂ ਵਰਗੀ ਹੁੰਦੀ ਹੈ। ਸੋ ਮੈਂ ਤਾਂ ਆਪਣੇ ਵਿਭਾਗ ਨੂੰ ਇਹ ਵੀ ਹਦਾਇਤਾਂ ਕਰੂੰਗੀ ਕਿ ਤੁਸੀਂ ਇੱਥੇ ਸਾਡੀ ਨੌਜਵਾਨ ਪੀੜ੍ਹੀ, ਸਾਡੇ ਸਕੂਲਾਂ ਦੇ ਬੱਚੇ, ਕਾਲਜਾਂ ਦੇ ਬੱਚੇ, ਉਹਨਾਂ ਨੂੰ ਵੀ ਲਿਆ ਕੇ ਦਿਖਾਓ ਇਹ ਬਿਰਧ ਆਸ਼ਰਮ, ਤੇ ਸਾਨੂੰ ਪਤਾ ਲੱਗੇ ਕਿ ਸਾਡੇ 'ਚ ਕੀ ਕਮੀਆਂ ਨੇ ਕਿ ਸਾਡੇ ਬਜ਼ੁਰਗ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਆ। ਇਸੇ ਤਰ੍ਹਾਂ ਹੀ ਖਾਣ ਪੀਣ ਤੋਂ ਲੈ ਕੇ ਬਜ਼ੁਰਗਾਂ ਦੇ ਕੱਪੜੇ ਧੋਣ ਤੱਕ ਸਾਰਾ ਇੰਤਜ਼ਾਮ ਕੀਤਾ ਗਿਆ। ਸੋ ਇਹੀ ਕਾਰਨ ਬਣਿਆ ਕਿ ਸਾਨੂੰ ਅੱਜ ਜਿਹੜੇ ਬਿਰਧ ਆਸ਼ਰਮ ਹੈ ਪੰਜਾਬ ਦੇ ਵਿੱਚ ਵੀ ਖੋਲ੍ਹਣੇ ਪੈ ਰਹੇ ਨੇ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਹੈ, ਰੰਗਲੇ ਪੰਜਾਬ ਦਾ ਸੁਪਨਾ, ਉਹ ਸੁਪਨਾ ਵੀ ਓਨੀ ਦੇਰ ਅਧੂਰਾ ਹੀ ਰਹੇਗਾ ਜਿੰਨੀ ਦੇਰ ਸਾਡੇ ਬਜ਼ੁਰਗ ਖੁਸ਼ ਨਹੀਂ ਹੁੰਦੇ। ਸਾਰੀ ਜ਼ਿੰਦਗੀ ਮਿਹਨਤ ਕਰਨ ਤੋਂ ਬਾਅਦ, ਸਾਰੀ ਜ਼ਿੰਦਗੀ ਆਪਣੇ ਪਰਿਵਾਰਾਂ ਤੇ ਲਾਉਣ ਤੋਂ ਬਾਅਦ ਜੇਕਰ ਆਖਰੀ ਪੜਾਵਾਂ ਦੇ ਵਿੱਚ ਇਸ ਤਰ੍ਹਾਂ ਦੀ ਇਕੱਲਤਾ ਮਹਿਸੂਸ ਹੋਣ ਲੱਗ ਜੇ, ਤਾਂ ਫਿਰ ਸਾਨੂੰ ਵੀ ਲੱਗੇਗਾ ਕਿ ਪੰਜਾਬ ਸਰਕਾਰ ਹੈ ਜਿਹੜੀ, ਉਹ ਆਪਣੇ ਸੂਬੇ ਦੇ ਲੋਕਾਂ ਲਈ ਸੀਰੀਅਸ ਨਹੀਂ ਹੈ। ਸੋ ਇੱਕ ਵੱਡਾ ਉਪਰਾਲਾ ਜਿਹੜਾ ਇਹ ਬਿਰਧ ਆਸ਼ਰਮ ਖੋਲ੍ਹਿਆ ਗਿਆ, ਬਹੁਤ ਹੀ ਕਹਿ ਲਓ ਹਟ ਕੇ ਆਧੁਨਿਕ ਤਰੀਕਿਆਂ ਦੇ ਨਾਲ ਅਸੀਂ ਇਹਦੀ ਉਸਾਰੀ ਕਰਵਾਈ ਹੈ। ਇਹਦੇ ਵਿੱਚ ਜੇ ਸਾਡੇ ਕੋਲ ਕਈ ਵਾਰੀ ਬਜ਼ੁਰਗ ਇਸ ਤਰ੍ਹਾਂ ਦੇ ਵੀ ਆ ਜਾਂਦੇ ਆ ਜਿਹੜੇ ਡਿਸੇਬਲ ਹੁੰਦੇ ਆ, ਚੱਲਣ ਫਿਰਨ ਤੋਂ ਅਸਮਰੱਥ ਹੁੰਦੇ ਆ, ਉਹਨਾਂ ਲਈ ਵੀ ਖਾਸ ਅਸੀਂ ਪ੍ਰਾਵਧਾਨ ਰੱਖਿਆ। ਇਸੇ ਤਰ੍ਹਾਂ ਹੀ ਕਈ ਵਾਰੀ ਬਜ਼ੁਰਗ ਬਹੁਤ ਪੜ੍ਹੇ ਲਿਖੇ ਵੀ ਹੁੰਦੇ ਆ, ਉਹਨਾਂ ਲਈ ਅਸੀਂ ਲਾਇਬ੍ਰੇਰੀਜ਼ ਰੱਖੀਆਂ ਨੇ। ਅਸੀਂ ਉਹਨਾਂ ਲਈ ਖੇਡਣ ਦੇ ਇੰਤਜ਼ਾਮ ਵੀ ਕੀਤੇ ਆ, ਕਿਉਂਕਿ ਇਹ ਉਮਰ ਬੱਚਿਆਂ ਵਰਗੀ ਹੁੰਦੀ ਹੈ। ਸੋ ਮੈਂ ਤਾਂ ਆਪਣੇ ਵਿਭਾਗ ਨੂੰ ਇਹ ਵੀ ਹਦਾਇਤਾਂ ਕਰੂੰਗੀ ਕਿ ਤੁਸੀਂ ਇੱਥੇ ਸਾਡੀ ਨੌਜਵਾਨ ਪੀੜ੍ਹੀ, ਸਾਡੇ ਸਕੂਲਾਂ ਦੇ ਬੱਚੇ, ਕਾਲਜਾਂ ਦੇ ਬੱਚੇ, ਉਹਨਾਂ ਨੂੰ ਵੀ ਲਿਆ ਕੇ ਦਿਖਾਓ ਇਹ ਬਿਰਧ ਆਸ਼ਰਮ, ਤੇ ਸਾਨੂੰ ਪਤਾ ਲੱਗੇ ਕਿ ਸਾਡੇ 'ਚ ਕੀ ਕਮੀਆਂ ਨੇ ਕਿ ਸਾਡੇ ਬਜ਼ੁਰਗ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਆ। ਇਸੇ ਤਰ੍ਹਾਂ ਹੀ ਖਾਣ ਪੀਣ ਤੋਂ ਲੈ ਕੇ ਬ- ਬਜ਼ੁਰਗਾਂ ਦੇ ਕੱਪੜੇ ਧੋਣ ਤੱਕ ਸਾਰਾ ਇੰਤਜ਼ਾਮ ਕੀਤਾ ਗਿਆ।